ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ। ਜੋ ਇਸ ਹੁਕਮਨਾਮਾ ਸਾਹਿਬ ਦੇ ਵਿੱਚ ਆਪਾਂ ਸਾਰਿਆਂ ਨੂੰ ਉਪਦੇਸ਼ ਦੇ ਕੇ ਨਿਹਾਲ ਕੀਤਾ। ਸੋ ਆਓ ਸਤਿਗੁਰੂ ਜੀ ਨੇ ਅੱਜ ਦੇ ਪਾਵਨ ਸ਼ਬਦ ਦੇ ਵਿੱਚ ਆਪਾਂ ਨੂੰ ਕੀ ਸਮਝਾਇਆ, ਕੀ ਉਪਦੇਸ਼ ਦਿੱਤੇ ਨੇ, ਸਾਰੀਆਂ ਸੰਗਤਾਂ ਰਲ ਕੇ ਸਰਵਣ ਕਰੀਏ ਜੀ। ਅੱਜ ਦੇ ਜੋ ਪਾਵਨ ਸਤਿਗੁਰਾਂ ਨੇ ਸ਼ਬਦ ਬਖਸ਼ੇ ਨੇ, ਇਹ ਪਾਵਨ ਸ਼ਬਦ ਬਿਹਾਗੜੇ ਰਾਗ ਦੇ ਹਨ। ਭਗਤ ਕਬੀਰ ਜੀ ਨੇ ਉਚਾਰਨ ਕੀਤੇ ਨੇ। ਸੋ ਆਓ ਸਾਰੀਆਂ ਸੰਗਤਾਂ ਰਲ ਕੇ ਫਤਿਹ ਦੀ ਸਾਂਝ ਪਾਓ। ਕੋਈ ਰਸਨਾ ਵਾਂਝੀ ਨਾ ਰਵੇ, ਸਾਰੀਆਂ ਸੰਗਤਾਂ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਕਬੀਰਾ ਮਰਤਾ ਮਰਤਾ ਜਗ ਮੁਆ, ਮਰ ਭੇ ਨਾ ਜਾਣੈ ਕੋਈ। ਭਗਤ ਜੀ ਕਹਿੰਦੇ, ਹੇ ਕਬੀਰ, ਮਰਦਾ ਮਰਦਾ ਉਂਝ ਤੇ ਸਾਰਾ ਹੀ ਸੰਸਾਰ ਮਰ ਰਿਹਾ ਹੈ। ਹੌਲੀ ਹੌਲੀ ਆਪੋ ਆਪਣਾ ਸਮਾਂ ਬਿਤਾ ਕੇ ਸਭ ਤੁਰੇ ਜਾ ਰਹੇ ਨੇ, ਪਰ ਕਿਸੇ ਨੇ ਵੀ ਸੱਚੇ ਮਰਨ ਦੀ ਜਾਚ ਨਹੀਂ ਸਿੱਖੀ ਕਿ ਮਰਨਾ ਕਿਵੇਂ ਹੈ। ਸਰੀਰ ਤਾਂ ਸਭ ਨੇ ਤਿਆਗਣਾ ਹੈ, ਪਰ ਸਤਿਗੁਰ ਕਹਿੰਦੇ ਕਿਸੇ ਨੇ ਮਰਨ ਦੀ ਜਾਚ ਨਹੀਂ ਸਿੱਖੀ ਕਿ ਮਰਨਾ ਕਿਵੇਂ ਹੈ। ਤੇ ਸਤਿਗੁਰ ਅੱਗੇ ਕਹਿੰਦੇ, ਐਸੀ ਮਰਨੀ ਜੋ ਮਰੈ ਬਹੁਰ ਨਾ ਮਰਨਾ ਹੋਏ। ਜੇ ਕੋਈ ਮਨੁੱਖ ਇਸ ਤਰ੍ਹਾਂ ਦੀ ਸੱਚੀ ਮੌਤ ਮਰਦਾ ਹੈ ਤੇ ਭਗਤ ਜੀ ਕਹਿੰਦੇ ਉਸ ਦਾ ਮਰਨਾ ਨਹੀਂ ਪੈਂਦਾ। ਜਿਹੜਾ ਇੱਕ ਵਾਰੀ ਸੱਚੀ ਮੌਤ ਮਰ ਗਿਆ ਨਾ, ਉਹਨੂੰ ਵਾਰ-ਵਾਰ ਜੰਮਣਾ ਮਰਨਾ ਨਹੀਂ ਪੈਂਦਾ। ਤੇ ਸਤਿਗੁਰ ਕਹਿੰਦੇ, ਮਹੱਲਾ ਤੀਜਾ, ਕਿਆ ਜਾਣਾ ਕਿਵ ਮਰਹਿੰਗੇ ਕੈਸਾ ਮਰਨਾ ਹੋਏ। ਕਹਿੰਦੇ ਮੈਨੂੰ ਇਹ ਪਤਾ ਨਹੀਂ ਕਿ ਸੱਚਾ ਮਰਨਾ ਕੀ ਹੁੰਦਾ ਹੈ ਤੇ ਸਾਨੂੰ ਕਿਵੇਂ ਮਰਨਾ ਚਾਹੀਦਾ ਹੈ, ਸਾਨੂੰ ਇਹ ਪਤਾ ਨਹੀਂ। ਭਗਤ ਜੀ ਨੇ ਪਹਿਲਾਂ ਬਚਨ ਕੀਤੇ ਨੇ, ਕਹਿੰਦੇ ਉਂਝ ਤਾਂ ਸਾਰੀ ਦੁਨੀਆ ਹੀ ਮਰ ਰਹੀ ਹੈ, ਸੰਸਾਰ ਖਤਮ ਹੋ ਰਿਹਾ ਹੈ, ਆਵਾਗਮਨ ਚੱਲੀ ਜਾਂਦਾ ਹੈ, ਪਰ ਕਿਸੇ ਨੇ ਵੀ ਸੱਚੇ ਮਰਨ ਦੀ ਜਾਚ ਨਹੀਂ ਸਿੱਖੀ। ਤੇ ਕਹਿੰਦੇ ਜੋ ਮਨੁੱਖ